ਕੈਪਟਨ ਦੀ ਸਰਕਾਰ ਨੇ ਖੇਤੀ ਬਿੱਲ ਪੇਸ਼ ਕੀਤੇ, ਸਰਬਸੰਮਤੀ ਦੇ ਨਾਲ ਪਾਸ ਹੋਏ, ਖੂਬ ਵਾਹਵਾਹੀ ਹੋਈ। ਜਿਹੜੇ ਵਿਰੋਧੀ ਸਨ ਉਹ ਵੀ ਜੁੜ ਜੁੜ ਕੇ ਕਹਿ ਰਹੇ ਸਨ ਕਿ ਸਾਰੇ ਖਦਸ਼ੇ ਦੂਰ ਹੋ ਗਏ। ਪਰ ਅੱਜ ਲੱਗਦਾ ਹੈ ਕਿ ਇਹਨਾਂ ਸਿਆਸੀ ਪਾਰਟੀਆਂ ਨੇ ਵੀ ਕੈਪਟਨ ਸਰਕਾਰ ਵੱਲੋਂ ਲਿਆਂਦੇ ਬਿੱਲ ਚੰਗੀ ਤਰ੍ਹਾਂ ਪੜ੍ਹ ਲਏ ਨੇ ਤੇ ਸਮਝ ਆ ਗਈ ਹੈ ਕਿ MSP ਵਾਲੀ ਗੱਲ ਗੋਲਮੋਲ ਹੀ ਹੈ। captain amarinder ਸਿੰਘ ਵੱਲੋਂ ਲਿਆਂਦੇ ਬਿੱਲ ਵੀ ਕੇਂਦਰ ਦੀ MSP ਤੇ ਟਿਕੇ ਨੇ। ਸਿਆਸੀ ਇਕਜੁੱਟਤਾ ਵਾਲੀ ਇਹ ਤਸਵੀਰ ਅੱਜ ਚਕਨਾਚੂਰ ਹੋ ਗਈ। ਜਿਹੜੀਆਂ ਪਾਰਟੀਆਂ ਕੈਪਟਨ ਸਰਕਾਰ ਵੱਲੋਂ ਲਿਆਂਦੇ ਬਿੱਲਾਂ ਤੇ ਮੋਢੇ ਨਾਲ ਮੋਢਾ ਜੋੜ ਕੇ ਖੜੀਆਂ ਸਨ,
ਅੱਜ ਫਰਜ਼ ਹੈ ਸਾਰੀਆਂ ਸਿਆਸੀ ਧਿਰਾਂ ਇੱਕ ਪਾਸੇ ਛੱਡ ਕੇ ਕਿਸਾਨੀ ਨਾਲ ਖੜਨ।
ਸੋ ਅਸੀਂ ਜਿਹੜੀ ਆਪਣੀ ਪਾਰਟੀਬਾਜ਼ੀ ਪਿੱਛੇ ਆ, ਅਸੀਂ ਸਭ ਤੋਂ ਪਹਿਲਾਂ ਪੰਜਾਬ ਆ, ਕਿਸਾਨ ਆ।
ਅੱਜ ਚੁਣ ਚੁਣ ਕੇ ਨੁਕਸ ਕੱਢੇ ਜਾ ਰਹੇ ਨੇ,
ਕੱਲ ਜਿਹੜਾ ਬਿੱਲ ਪਾਸ ਹੋ ਗਿਆ ਤੇ ਅਸੀਂ ਹੀਰੋ ਬਣ ਕੇ ਪੰਜਾਬ ਦਾ ਰਾਖਾ, ਪਤਾ ਨਹੀਂ ਕੀ ਟਾਈਟਲ ਦੇ ਰਹੇ ਨੇ ਜਿਹੜੇ ਕਾਂਗਰਸੀ ਨੇ, ਲੱਡੂ ਵੰਡ ਰਹੇ ਨੇ।
captain amarinder ਸਿੰਘ ਨੇ ਮੋਦੀ ਸਾਹਿਬ ਨੂੰ ਖੁਸ਼ ਕਰਨ ਲਈ ਕੀਤਾ, ਹੋਰ ਕੱਖ ਨਹੀਂ ਕੀਤਾ।
ਕਿਉਂਕਿ MSP ਵਾਲਾ ਰੌਲਾ ਹੱਲ ਹੋਇਆ ਹੀ ਨਹੀਂ। ਕਿਸਾਨਾਂ ਦੀ ਚਿੰਤਾ ਦਾ ਨਿਪਟਾਰਾ ਅਜੇ ਹੋ ਹੀ ਨਹੀਂ ਸਕਿਆ। ਆ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦਾ ਟਵੀਟ ਪੜ੍ਹੋ।
ਰਾਜਾ ਸਾਹਿਬ, ਤੁਸੀਂ ਕੇਂਦਰ ਦੇ ਕਾਨੂੰਨਾਂ ਨੂੰ ਅਮੈਂਡ ਕੀਤਾ ਹੈ ਕਿ ਸੂਬਾ ਸਰਕਾਰ ਕੇਂਦਰ ਦੇ ਕਾਨੂੰਨਾਂ ਨੂੰ ਬਦਲ ਸਕਦੀ ਹੈ? ਨਹੀਂ, ਤੁਸੀਂ ਨਾਟਕ ਕੀਤਾ ਹੈ, ਜਨਤਾ ਨੂੰ ਬੇਵਕੂਫ ਬਣਾਇਆ ਹੈ। ਤੁਸੀਂ ਜੋ ਕੱਲ੍ਹ ਕਾਨੂੰਨ ਪਾਸ ਕੀਤੇ ਕਿ ਉਸ ਤੋਂ ਬਾਅਦ ਪੰਜਾਬ ਦੇ ਕਿਸਾਨਾਂ ਨੂੰ MSP ਮਿਲੇਗਾ। ਕਿਸਾਨਾਂ ਨੂੰ MSP ਚਾਹੀਦਾ ਹੈ, ਤੁਹਾਡੇ ਫਰਜ਼ੀ ਤੇ ਝੂਠੇ ਕਾਨੂੰਨ ਨਹੀਂ।
ਕੇਜਰੀਵਾਲ ਹੀ ਨਹੀਂ, ਆਮ ਆਦਮੀ ਪਾਰਟੀ ਦੇ ਪੰਜਾਬ ਪ੍ਰਧਾਨ ਵੀ ਕੈਪਟਨ ਸਰਕਾਰ ਨੂੰ MSP ਦੇਣ ਲਈ ਕਾਫੀ ਉਤਸ਼ਾਹਿਤ ਕਰ ਰਹੇ ਨੇ।
ਹੁਣ ਇਹਨਾਂ ਨੇ ਕਹਿਤਾ ਕਿ MSP ਤੋਂ ਘੱਟ ਜਿਹੜਾ ਖਰੀਦੂਗਾ ਉਹਨੂੰ 3 ਸਾਲ ਦੀ ਸਜ਼ਾ ਦੀ ਤਜਵੀਜ਼ ਹੈ। ਪਹਿਲੀ ਗੱਲ ਤਾਂ ਸੈਂਟਰ ਜੇ MSP ਤੋਂ ਹੀ ਮੁੱਕਰ ਗਿਆ, ਜਿਹੜਾ ਕਿ ਉਹਨਾਂ ਦੀ ਸ਼ੰਕਾ ਹੈਗੀ ਹੈ, ਉਹਨਾਂ ਦੀ ਮਨਸ਼ਾ ਹੈਗੀ ਹੈ, ਜੇ MSP ਤੋਂ ਹੀ ਮੁੱਕਰ ਗਿਆ ਫਿਰ ਘੱਟ ਵੱਧ ਦਾ ਕੀ ਹੈ? ਨੰਬਰ 2 ਤੇ ਜੇ ਸੈਂਟਰ ਨੇ ਕਹਿਤਾ, ਸੈਂਟਰ ਦੀਆਂ ਏਜੰਸੀਆਂ ਨੇ, ਸਾਨੂੰ ਤਾਂ ਇੰਨਾ ਕੁ ਚਾਹੀਦਾ ਜੀ, ਬਾਕੀ ਨਹੀਂ ਅਸੀਂ ਖਰੀਦਦੇ। ਪ੍ਰਾਈਵੇਟ ਪਲੇਅਰ ਕਹਿੰਦਾ ਮੈਂ ਵੀ ਨਹੀਂ ਖਰੀਦਦਾ, ਫਿਰ ਜਿਹੜੀ ਫਸਲ ਬਚ ਗਈ ਉਹਨੂੰ ਕੌਣ ਚੱਕੂਗਾ ਜੀ? ਉਹ ਕਿੱਥੇ ਵੇਚੂਗਾ ਕਿਸਾਨ? ਤੇ ਪੰਜਾਬ ਸਰਕਾਰ MSP ਦਾ ਬਿੱਲ ਲੈ ਕੇ ਆਵੇ। ਅੱਜ ਵੀ ਸਾਡੇ ਜਿਹੜੇ MLA ਨੇ ਉਹਨਾਂ ਨੇ ਇਸ ਗੱਲ ਤੇ ਵਾਕਆਊਟ ਕੀਤਾ ਕਿ ਪੰਜਾਬ ਸਰਕਾਰ ਗਰੰਟੀ ਕਰੇ ਕਿ ਜਿਹੜੀ ਫਸਲ ਬਚ ਗਈ ਸਰਕਾਰ ਜਿਹੜੀ ਸੈਂਟਰ ਦੀਆਂ ਏਜੰਸੀਆਂ ਦੇ ਖਰੀਦਣ ਤੋਂ ਬਾਅਦ ਉਹਨੂੰ ਅਸੀਂ ਚੱਕਾਂਗੇ, ਨਾਲ ਖਰੀਦ ਦੀ ਗਰੰਟੀ ਵੀ ਦੇਵੇ ਕਿ ਅਸੀਂ ਇੱਕ ਇੱਕ ਦਾਣਾ, ਪੰਜਾਬ ਸਰਕਾਰ ਆਪਣੀ MSP ਲਾਗੂ ਕਰੇ।
ਤੇ MSP ਤੇ ਕਣਕ ਤੇ ਝੋਨਾ ਕਰਤੇ, ਮਾਲਵੇ ਦੇ ਵਿੱਚ ਕਪਾਹ ਤੇ ਨਰਮਾ ਰੁਲ ਰਿਹਾ। ਕੀ ਪੰਜਾਬ ਸਰਕਾਰ ਉਹਨਾਂ ਨੂੰ ਕਿਸਾਨ ਨਹੀਂ ਸਮਝਦੀ? ਜਾਂ ਉਹ ਕਪਾਹ, ਨਰਮਾ, ਮੱਕੀ ਵਗੈਰਾ ਉਹ ਫਸਲਾਂ ਨਹੀਂ ਸਮਝਦੀ ਉਹਨਾਂ ਨੂੰ? ਸੋ ਅੱਖਾਂ 'ਚ ਘੱਟਾ ਪਾਉਣ ਦੀ ਕੋਸ਼ਿਸ਼ ਨਾ ਕਰਨ ਇਹ ਕਿ ਪਤਾ ਨਹੀਂ ਅਸੀਂ ਕੱਲ ਜਿਹੜਾ ਬਿੱਲ ਪਾਸ ਹੋ ਗਿਆ ਤੇ ਅਸੀਂ ਹੀਰੋ ਬਣ ਕੇ ਪੰਜਾਬ ਦਾ ਰਾਖਾ, ਪਤਾ ਨਹੀਂ ਕੀ ਟਾਈਟਲ ਦੇ ਰਹੇ ਨੇ ਜਿਹੜੇ ਕਾਂਗਰਸੀ ਨੇ, ਲੱਡੂ ਵੰਡ ਰਹੇ ਨੇ। ਪੰਜਾਬ ਦੇ ਕਿਸਾਨਾਂ ਦੇ ਚੁੱਲ੍ਹਿਆਂ 'ਚ ਅਜੇ ਵੀ ਅੱਗ ਨਹੀਂ ਮੱਚੀ। ਇਹ ਲੱਡੂ ਜਿਹੜੇ ਨੇ ਸ਼ਾਇਦ ਇਹਨਾਂ ਦੇ 2022 ਵਾਲੇ ਫੁੱਟ ਰਹੇ ਨੇ, ਉਹ ਗਲਤਫਹਿਮੀ 'ਚ ਨੇ। ਲੜਾਈ ਸੈਂਟਰ ਨਾਲ ਲੜਨੀ ਪਊਗੀ ਵੱਡੇ ਪੱਧਰ ਤੇ।
ਅਕਾਲੀ ਦਲ ਇਹ ਵੀ ਕੱਲ੍ਹ ਤੱਕ captain amarinder ਸਿੰਘ ਦੇ ਨਾਲ ਖੜੇ ਹੋ ਕੇ ਕੇਂਦਰ ਨੂੰ ਲਲਕਾਰ ਰਹੇ ਸਨ, ਪਰ ਅੱਜ ਮੋਦੀ ਤੇ ਕੈਪਟਨ ਸਰਕਾਰ ਦੇ ਫ੍ਰੈਂਡਲੀ ਮੈਚ ਵੱਲ ਇਸ਼ਾਰਾ ਕਰ ਕਿਸਾਨਾਂ ਲਈ MSP ਦੀ ਗਾਰੰਟੀ ਮੰਗ ਰਹੇ ਨੇ।
ਦੇਖੋ, ਸਟੇਟਸ ਤਾਂ ਜੋ ਸਰਕਾਰਾਂ ਤਾਂ ਦੋ ਹੀ ਨੇ ਨਾ। ਜੇ ਤੁਹਾਡੇ ਨਾਲ ਸੈਂਟਰ ਸਰਕਾਰ ਧੋਖਾ ਕਰ ਰਹੀ ਹੈ, ਪੰਜਾਬੀ ਇਹ ਮਹਿਸੂਸ ਕਰ ਰਹੇ ਕਿ ਸੈਂਟਰ ਸਰਕਾਰ ਕਾਲੇ ਕਾਨੂੰਨ ਲੈ ਆਈ ਹੈ, ਸਾਡੇ ਉਲਟ ਨੇ, ਫਿਰ ਦੂਜੀ ਸਰਕਾਰ ਨੂੰ ਆਪਣੀ ਜ਼ਿੰਮੇਵਾਰੀ ਨਹੀਂ ਨਿਭਾਉਣੀ ਸੀ? ਸਟੇਟ ਸਬਜੈਕਟ ਸੀ ਐਗਰੀਕਲਚਰ, ਉਹ ਤੋਂ ਵੀ ਭੱਜ ਗਏ। MSP ਦੀ ਅਸ਼ੋਰੈਂਸ ਦੀ ਗੱਲ ਸੀ, ਉਸ ਤੋਂ ਵੀ ਭੱਜ ਗਏ। ਜੇ ਹਰਿਆਣੇ 'ਚ ਕਈ ਫਸਲਾਂ ਨੇ, ਜੇ ਇੱਥੇ MSP ਤੋਂ ਘੱਟ ਜੇ ਮੱਕੀ ਦੀ ਵੀ ਖਰੀਦ ਆ, ਹੋਰ ਬਾਕੀ ਪੈਸੇ ਹਰਿਆਣਾ ਸਟੇਟ ਦੇ ਰਿਹਾ, ਕਿਉਂ ਨਹੀਂ captain amarinder ਸਿੰਘ ਨੇ ਉਹ ਜ਼ਿੰਮੇਵਾਰੀ ਚੁੱਕੀ? ਕਿਉਂ? ਕਿਉਂਕਿ ਸਿਰਫ ਇੱਕੋ ਇੱਕ ਮਕਸਦ ਸੀ ਕਿ ਲੋਕਾਂ ਨੂੰ ਇਹ ਭੰਬਲ ਭੂਸਾ ਪਾ ਦਿਓ, ਲੱਡੂ ਵੰਡ ਤੇ। ਲੱਡੂ ਕਾਹਦੇ ਵੰਡੇ ਆ? ਕਿ ਮੋਦੀ ਦੀ ਜਿੱਤ ਕਰਾਤੀ ਤੁਸੀਂ ਇੱਥੇ, ਕਾਲੇ ਕਾਨੂੰਨ ਲਾਗੂ ਕਰਾਤੇ, ਇਸ ਗੱਲ ਦੇ ਲੱਡੂ ਵੰਡੇ। ਕਦੇ ਗਵਰਨਰ ਸਾਹਿਬ ਨੇ ਇਹਨੂੰ ਮਨਜ਼ੂਰੀ ਦੇ ਦੇਣੀ, ਤੁਸੀਂ ਰਾਸ਼ਟਰਪਤੀ ਤਾਂ ਬੜੀ ਦੂਰ ਦੀ ਗੱਲ ਹੈ, ਗਵਰਨਰ ਸਾਹਿਬ ਨੇ ਮਨਜ਼ੂਰੀ ਨਹੀਂ ਦੇਣੀ ਇਸ ਨੂੰ। ਮਗਰ ਪੰਜਾਬ 'ਚ ਮਤਲਬ ਕਿ ਜਿੱਥੇ ਅਸੀਂ ਖਲੋਤੇ ਉੱਥੇ ਹੀ ਖਲੋਤੇ ਰਹੇ ਕਿ ਦਿੱਲੀ ਦੇ ਕਾਨੂੰਨ, ਕਾਲੇ ਕਾਨੂੰਨ ਲਾਗੂ ਰਹਿਣਗੇ। ਅਸਲੀਅਤ ਇਹੀ ਹੈ। There is no change on ground situation. ਆਪਾਂ ਜੋ ਕੁਝ ਕੀਤਾ, ਕੱਲਾ captain amarinder ਸਿੰਘ ਨੇ ਮੋਦੀ ਸਾਹਿਬ ਨੂੰ ਖੁਸ਼ ਕਰਨ ਲਈ ਕੀਤਾ, ਹੋਰ ਕੱਖ ਨਹੀਂ ਕੀਤਾ।
ਵੈਸੇ ABP Sanjha ਨੇ ਤਾਂ MSP ਵਾਲਾ ਸਵਾਲ ਕੱਲ੍ਹ ਹੀ ਮੁੱਖ ਮੰਤਰੀ ਨੂੰ ਪੁੱਛ ਲਿਆ ਸੀ।
Imprisonment will be 3 years imprisonment if somebody buys the produce below MSP.
Yeah.
But that means in a way you are admitting that center will give MSP.
Where?
Yeah, in your
Well, these are things that we have to see. We have to see whether they will do MSP or not. But the question is very simple, that if you do not have an MSP and there is no buyer, who's going to buy it? If it's Mr. Adani who's going to come to buy it and he doesn't pay the people what is the MSP price, then he will have to go to jail for 3 days, 3 years.
ਹੁਣ captain amarinder ਸਿੰਘ ਵਿਰੋਧੀਆਂ ਦੇ ਸਵਾਲਾਂ ਨੂੰ ਤਾਂ ਚਾਹੇ ਨਜ਼ਰਅੰਦਾਜ਼ ਕਰ ਦੇਣ, ਪਰ ਸਿਆਸੀ ਮਾਹਰ ਵੀ ਕੁਝ ਇਹੀ ਗੱਲਾਂ ਆਖ ਰਹੇ ਨੇ।
MSP के प्लेटफॉर्म पे किसान को कुछ नहीं मिला, क्योंकि कोई भी पंजाब की सरकार, चाहे अकाली दल की हो चाहे कांग्रेस की हो, कोई भी सरकार ये व्यवस्था नहीं कर सकती कि भाई अगर सेंट्रल गवर्नमेंट MSP को आधार बना के परचेज नहीं करती हम परचेज करेंगे। ऐसा तो नहीं कहा, ना उन्होंने ऐसा कहा है ना वो ऐसा कहेंगे, क्योंकि पंजाब की सरकार के पास, फॉर that matter किसी सूबे की सरकार के पास इतने साधन नहीं है कि वो अगर सेंट्रल गवर्नमेंट MSP को आधार बना के परचेज नहीं करती उस सूरत में सूबे की सरकार परचेज करे। सो स्थिति, किसान की स्थिति इससे कोई बेहतर नहीं होती। MSP रहेगी, एक नोशनल वैल्यू जिसको हम कहते हैं, परचेज पहले से कम होगी।
ਕੁੱਲ ਮਿਲਾ ਕੇ ਕੈਪਟਨ ਸਰਕਾਰ ਵੱਲੋਂ ਲਿਆਂਦੇ ਬਿੱਲਾਂ 'ਚ ਅਜੇ ਕਿਸਾਨਾਂ ਦੀ ਭਲਾਈ ਨਹੀਂ ਵੇਖ ਰਹੀ। ਕੱਲ੍ਹ ਤੱਕ captain amarinder ਸਿੰਘ ਦੀ ਹਾਂ 'ਚ ਹਾਂ ਮਿਲਾਉਣ ਵਾਲੀਆਂ ਸਿਆਸੀ ਪਾਰਟੀਆਂ ਨੇ ਵੀ ਸਰਕਾਰ ਨੂੰ ਘੇਰਾ ਪਾ ਲਿਆ ਹੈ, ਕਿਉਂਕਿ ਕਿਸਾਨਾਂ ਦੇ ਸਿਰ ਤੇ ਚੱਲ ਰਹੀ ਸਿਆਸਤ 'ਚ ਕੋਈ ਵੀ ਪਿਛੜਨਾ ਨਹੀਂ ਚਾਹੁੰਦਾ।